ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਾਰੇ ਅਵਤਾਰ ਪੈਗੰਬਰ ਗੁਰੂਆਂ ਨੇ ਕਿਹਾ ਹੈ ਕਿ ਕਲਯੁਗ ਦੇ ਅੰਤ ਵਿੱਚ ਨਿਹਕਲੰਕ ਨੇ ਆਉਣਾ ਹੈ, ਕਲਕੀ ਅਵਤਾਰ ਨੇ ਆਉਣਾ ਹੈ। ਤੇ ਨਿਹਕਲੰਕ ਕਿਹਨੂੰ ਕਿਹਾ ਗਿਆ ਹੈ? ਹਰ ਬਾਣੀ ਵਿੱਚ ਦੱਸਿਆ ਹੈ, ਜੋਤ ਨਿਰੰਕਾਰ ਆਦਿ ਜੁਗਾਦਿ ਨਿਹਕਲੰਕ। ਜੋਤ ਨਿਰੰਕਾਰ ਆਦਿ ਜੁਗਾਦਿ ਨਿਹਕਲੰਕ, ਨਰ ਨਰੈਣ ਵੱਡੀ ਵਡਿਆਈ ਆ, ਜਿਸ ਦਾ ਸ਼ਬਦ ਅਗੰਮੀ ਵੱਜੇ ਡੰਕ। ਉਹ ਸ਼ਬਦੀ ਤਾਰ ਦੁਆਰਾ ਸੰਸਾਰ ਵਿੱਚ ਪ੍ਰਗਟ ਹੁੰਦਾ ਹੈ। ਸ਼ਬਦੀ ਜਿਸ ਦਾ ਸ਼ਬਦ ਅਗੰਮੀ ਵੱਜੇ ਡੰਕ, ਲੋਆਂ ਪੁਰੀਆਂ ਬ੍ਰਹਮੰਡਾਂ ਖੰਡਾਂ ਰਿਹਾ ਸੁਣਾਈ ਆ। ਉਹ ਨਿਹਕਲੰਕ ਉਹ ਹੈ ਜੋ ਜੋਤੀ ਆਤਮਾ, ਜੋ ਸਰਵ ਆਤਮਾ ਦਾ ਪਰਮਾਤਮਾ ਹੈ ਔਰ ਜੋ ਸਰੂਪ ਹੈ, ਜੋ ਸਰੂਪ ਨੂੰ ਨਿਹਕਲੰਕ ਕਿਹਾ ਗਿਆ ਹੈ। ਸਰੀਰ ਨਹੀਂ, ਤਨ ਨਹੀਂ, ਵਜੂਦ ਨਹੀਂ, ਮਾਟੀ ਖਾਕ ਨਹੀਂ। ਉਹ ਜਿਹੜਾ ਪਰਮਾਤਮਾ ਜੋ ਸਰੂਪ ਨਿਹਕਲੰਕ ਹੈ, ਉਸੇ ਪਰਮਾਤਮਾ ਨੂੰ, ਉਸੇ ਨੂੰ ਨਿਹਕਲੰਕ ਕਿਹਾ ਗਿਆ ਹੈ। ਕਿਸੇ ਇਨਸਾਨ ਨੂੰ ਨਿਹਕਲੰਕ ਨਹੀਂ ਕਿਹਾ ਗਿਆ। ਉਹਦਾ ਸਰੀਰ ਨਹੀਂ, ਵਜੂਦ ਨਹੀਂ, ਮਾਟੀ ਖਾਕ ਨਹੀਂ, ਤਨ ਵਜੂਦ ਕੁਛ ਨਹੀਂ। ਅੱਗੇ ਲਿਖਿਆ ਹੈ, ਉਸ ਦੀ ਪੰਜ ਤੱਤ ਬਣਾਏ ਕੋਈ ਨਾ ਬਣਤ। ਪੰਜ ਤੱਤ ਦੀ ਬਣਤ ਨਹੀਂ ਹੈ ਉਹਦੀ। ਉਸ ਦੀ ਪੰਜ ਤੱਤ ਬਣਾਏ ਕੋਈ ਨਾ ਬਣਤ, ਰਜੋ ਤਮੋ ਸਤੋ ਨਾ ਕੋਈ ਚਤੁਰਾਈਆ। ਨਿਹਕਲੰਕ ਹਰ ਏਕ ਹੈ, ਏਕਾ ਏਕੰਕਾਰ। ਉਹ ਤਾਂ ਇੱਕੋ ਹੀ ਹੈ। ਤੁਸੀਂ ਸ਼ਬਦ ਹੀ ਪੜ੍ਹਦੇ ਹੋ, ਨਿਹਕਲੰਕ ਹਰ ਕਾ ਨਾਮ। ਲੇਕਿਨ ਜਦੋਂ ਉਹ ਪ੍ਰਗਟ ਹੁੰਦਾ ਹੈ, ਉਹ ਕਿਸ ਤਰ੍ਹਾਂ ਦਾ ਪ੍ਰਗਟ ਹੁੰਦਾ ਹੈ? ਉਹਨੇ ਪ੍ਰਗਟ ਵੀ ਹੋਣਾ ਹੈ। ਉਹ ਤਾਂ ਕਹਿ ਦਿੱਤਾ ਕਿ ਸਰੀਰ ਨਹੀਂ, ਤਨ ਨਹੀਂ, ਵਜੂਦ ਨਹੀਂ, ਮਾਟੀ ਖਾਕ ਨਹੀਂ। ਉਹ ਲਿਖਿਆ ਕਿ ਉਸ ਦਾ ਜੋ ਸਰੂਪੀ ਪੇਖ ਹੈ, ਉਹ ਜੋ ਸਰੂਪ ਹੋ ਕੇ ਪ੍ਰਗਟ ਹੁੰਦਾ ਹੈ। ਦਸਮ ਪਾਤਸ਼ਾਹ ਵੀ ਕਹਿ ਕੇ ਗਏ ਆ ਕਿ ਮੇਰੇ ਦੀਨ ਦਿਆਲੇ ਪੁਰਖ ਕਾਲੇ, ਜੋ ਸਰੂਪੀ ਜਾਵੀਂ ਆ, ਆਮਦ ਆਪਣੀ ਆਪਣੇ ਵਿੱਚ ਸਮਾਈ ਆ। ਤੂੰ ਜੋ ਸਰੂਪ ਆ ਕੇ ਖੇਲ ਕਰੀ।
ਉਸ ਦਾ ਜੋ ਸਰੂਪੀ ਭੇਖ ਹੈ, ਜੋਤੀ ਜਾਮਾ ਅਗੰਮ ਅਪਾਰ। ਜੋਤੀ ਜਾਮਾ ਪਹਿਨ ਕੇ ਆਉਂਦਾ ਹੈ। ਔਰ ਜੋ ਵਸੇ ਸੱਚਖੰਡ ਦੇਸ਼ ਹੈ, ਉਹ ਸੱਚਖੰਡ ਦਾ ਵਾਸੀ ਹੈ। ਲੋਆਂ ਪੁਰੀਆਂ ਬ੍ਰਹਮੰਡਾਂ ਖੰਡਾਂ ਹੋਏ ਉਜ਼ਿਆਰ, ਉਹ ਸੰਭਲ ਬਹਿ ਕੇ ਦਏ ਸੰਦੇਸ਼। ਉਹ ਆਪਣੇ ਵਾਸਤੇ ਇੱਕ ਸੰਭਲ ਨਗਰ ਬਣਾਉਂਦਾ, ਇੱਕ ਪਵਿੱਤਰ ਸਰੀਰ ਬਣਾਉਂਦਾ ਹੈ, ਉਹਦੇ ਵਿੱਚ ਉਹ ਪ੍ਰਗਟ ਹੁੰਦਾ, ਜੰਮਦਾ ਨਹੀਂ, ਉੱਥੇ ਪ੍ਰਗਟ ਹੁੰਦਾ ਹੈ। ਕਿਉਂਕਿ ਅੱਜ ਤੱਕ ਸੱਚੇ ਪਾਤਸ਼ਾਹ ਲਿਖਦੇ ਨੇ, ਅੱਜ ਤੱਕ ਜੋ ਸਰੂਪ ਸਰੀਰ ਵਿੱਚ ਕੋਈ ਨਹੀਂ ਉਤਰਾ। ਕਿਉਂ ਗੁਰੂ ਨਾਨਕ ਦੇਵ ਜੀ ਕਹਿ ਕੇ ਗਏ ਸੀ, ਨਹੀਂ ਕਲੰਕ ਹੋ ਉਤਰਸੀ ਮਹਾਬਲੀ ਅਵਤਾਰ। ਅੱਜ ਤੱਕ ਜੋ ਸਰੂਪ ਸਰੀਰ ਵਿੱਚ ਕੋਈ ਨਹੀਂ ਉਤਰਾ, ਬਿਨਾਂ ਜਨਮ ਤੋਂ ਅਵਤਾਰ ਪੈਗੰਬਰ ਗੁਰੂ ਵਜੂਦ ਨਾ ਕੋਈ ਰਖਾਈਆ। ਉਹਨਾਂ ਨੂੰ ਆਪਣਾ ਵਜੂਦ ਰੱਖਣ ਵਾਸਤੇ ਜਨਮ ਲੈਣਾ ਪਿਆ, ਲੇਕਿਨ ਜੋ ਸਰੂਪ ਦੀ ਖੇਲ ਇਹ ਨਿਹਕਲੰਕ ਦੀ ਖੇਡ ਹੈ। ਅੱਗੇ ਲਿਖਿਆ ਹੈ, ਨੇਕ ਲੰਕ ਹਰ ਆਪ ਹੈ ਦੂਸਰ ਅਵਰ ਨ ਕੋਈ, ਜਿਸ ਦਾ ਨਾ ਕੋਈ ਮਾਈ ਬਾਪ ਹੈ, ਮੰਦਰ ਮਕਾਨ ਨਾ ਕਿਸੇ ਸੋ। ਉਹਦਾ ਕੋਈ ਮੰਦਰ ਮਕਾਨ ਨਹੀਂ ਹੈ, ਉਹਦਾ ਕੋਈ ਮਾਂ ਬਾਪ ਵੀ ਨਹੀਂ ਹੈ। ਪਰਮਾਤਮਾ ਦਾ ਕਿਹੜਾ ਮਾਂ ਬਾਪ ਹੁੰਦਾ? ਅੱਗੇ ਦੱਸਿਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸੱਚਖੰਡ ਨਿਵਾਸੀ ਏਕਾ ਏਕ ਜੋਤ ਬਲੋਏ। ਅੱਗੇ ਦੱਸਿਆ ਗੁਰੂ ਦਸਮ ਪਾਤਸ਼ਾਹ ਵੀ ਕਹਿ ਕੇ ਗਏ ਹੈ ਕਿ ਉਹਨਾਂ ਨੇ ਅੰਤ ਨੰਦੇੜ ਵਿੱਚ ਕਿਹਾ ਸੀ ਕਿ ਇਸੇ ਕਰਕੇ ਗੁਰੂ ਗੋਬਿੰਦ, ਕਿਉਂਕਿ ਉਹਦੇ ਦੱਸਿਆ ਕਿ ਸ਼ਬਦੀ ਤਾਰ ਵਿੱਚ ਉਹਦੀ ਪ੍ਰਗਟਾਵਾ ਹੁੰਦਾ ਹੈ। ਦਸਮ ਪਾਤਸ਼ਾਹ ਕਹਿ ਕੇ ਗਏ ਸੀ ਕਿ ਮੇਰੇ ਬਾਅਦ ਗਿਆਰ੍ਹਵਾਂ ਗੁਰੂ ਤਾਂ ਕੋਈ ਨਹੀਂ ਹੋਏਗਾ, ਲੇਕਿਨ ਤੁਸੀਂ ਸ਼ਬਦ ਗੁਰੂ ਨੂੰ ਮੰਨ ਲਿਓ। ਇਸੇ ਕਰਕੇ ਗੁਰੂ ਗੋਬਿੰਦ ਨੇ ਅੰਤ ਕਿਹਾ ਉਚਾਰ, ਤੁਰ ਸੰਦੇਸ਼ਾ ਇੱਕ ਸੁਣਾਈ ਆ, ਸ਼ਬਦ ਗੁਰੂ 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 ਮੰਨੋ ਅਗੰਮ ਅਪਾਰ, ਜੋ ਜਨਮ ਮਰਨ ਵਿੱਚ ਕਦੇ ਨਾ ਆਇਆ। ਉਸ ਸ਼ਬਦ ਨੂੰ ਕਹਿੰਦੇ ਸ਼ਬਦ ਸਾਰ, ਕਿ ਸ਼ਬਦ ਦੀ ਮਹਿਮਾ ਗੁਰ ਅਵਤਾਰ ਅੱਖਰਾਂ ਵਿੱਚ, ਸਤਰਾਂ ਵਿੱਚ, ਲਾਈਨਾਂ ਵਿੱਚ ਸਿਫਤ ਸਲਾਹੀ। ਅੱਗੇ ਦੱਸਿਆ ਤਨ ਵਜੂਦ ਦੀ ਜਗ੍ਹਾ, ਤਨ ਵਜੂਦ ਤਾਂ ਬਹੁਤ ਹੋ ਗਏ ਪਹਿਲੇ ਪਹਿਲਾਂ। ਉਹਨੇ ਕਿਹਾ ਤਨ ਵਜੂਦ ਦੀ ਜ਼ਰੂਰਤ ਨਹੀਂ ਹੈਗੀ ਆ, ਤਨ ਵਜੂਦ ਦੀ ਜਗ੍ਹਾ ਇੱਕ ਨੂੰ ਕਰੋ ਨਮਸਕਾਰ। ਉਹ ਇੱਕ ਕੌਣ ਹੈ? ਸਭ ਤੋਂ ਵੱਡੀ ਗੱਲ ਹੈ ਕਿ ਉਹ ਤਾਂ ਕਹਿ ਦਿੰਦੇ ਕਿ ਤਨ ਵਜੂਦ ਦੀ ਜਗ੍ਹਾ, ਕਿਉਂਕਿ ਦਸ ਗੁਰੂ ਸਾਹਿਬਾਨ ਵੀ ਹੋ ਗਏ, ਤੇਈ ਅਵਤਾਰ ਵੀ ਹੋ ਗਏ, ਤਿੰਨ ਪੈਗੰਬਰ ਵੀ ਹੋ ਗਏ, ਕਿਹਨੂੰ ਕਿਹਨੂੰ ਤੁਸੀਂ ਨਮਸਕਾਰ ਕਰੋਗੇ? ਤਨ ਵਜੂਦ ਦੀ ਜਗ੍ਹਾ ਇੱਕ ਨੂੰ ਕਰੋ ਨਮਸਕਾਰ, ਜੋ ਇੱਕ ਜੋਤ, ਇੱਕ ਜੋਤ, ਇੱਕ ਰੂਪ, ਇੱਕ ਕੱਲਾ ਆਦਿ ਜੁਗਾਦਿ ਖੁਆਈਆ। ਉਹ ਇੱਕ ਜੋਤ ਕੀ ਹੈ? ਇਸ ਕਰਕੇ ਕਿਹਾ ਹੈ ਕਿ ਇੱਕੋ ਜੋਤ ਸੱਚੀ ਸਰਕਾਰ, ਕਿ ਜੋਤ ਵਿੱਚੋਂ ਹੀ ਸ਼ਬਦ ਉਤਪੰਨ ਹੋਇਆ। ਇੱਕੋ ਜੋਤ ਸੱਚੀ ਸਰਕਾਰ, ਜੋ ਜੋਤੀ ਜਾਤਾ ਲੱਖ ਚੌਰਾਸੀ ਦਾ ਮਾਲਕ ਬੇਪਰਵਾਹੀਆ, ਜਿਸ ਦਾ ਇੱਕ ਸ਼ਬਦ ਇੱਕ ਨਾਮ ਇੱਕੋ ਟੋਲਾ, ਜਿਸ ਦਾ ਇੱਕ ਸ਼ਬਦ ਇੱਕ ਨਾਮ ਇੱਕ ਜੈ, ਇੱਕ ਕਲਮਾ ਇੱਕ ਜੈਕਾਰ, ਇੱਕੋ ਟੋਲਾ ਇੱਕੋ ਸੋਲਾ, ਜੋ ਦੋ ਜਹਾਨ ਕਰੇ ਸੁਣਵਾਈਆ।
ਸ੍ਰਿਸ਼ਟੀ ਦੀ ਦ੍ਰਿਸ਼ਟੀ ਅੰਦਰ ਹਲੂਣਾ ਦੇ ਕੇ ਕਰੇ ਖਬਰਦਾਰ, ਬੇਖਬਰਾਂ ਖਬਰ ਜਨਾਈ ਆ। ਕੀ ਖਬਰ ਜਨਾਈ ਕੀਤੀ ਹੈ? ਦੁਨੀਆਦਾਰੋ ਜਗਤ ਜਗਿਆਸੂਓ ਉਠੋ ਹੋ ਹੁਸ਼ਿਆਰ, ਜਗਤ ਮਾਇਆ ਦਾ ਪਰਦਾ ਦਿਓ ਉਠਾਈਆ। ਜਗਤ ਮਾਇਆ ਦਾ ਜਿਹੜਾ ਪਰਦਾ ਪੈ ਗਿਆ ਹਰ ਇੱਕ ਤੇ ਇਸ ਵੇਲੇ, ਉਸ ਪਰਦੇ ਨੂੰ ਹਟਾ ਦਿਓ। ਦੁਨੀਆਦਾਰੋ ਜਗਤ ਜਗਿਆਸੂਓ ਉਠੋ ਹੋ ਹੁਸ਼ਿਆਰ, ਜਗਤ ਮਾਇਆ ਦਾ ਪਰਦਾ ਦਿਓ ਉਠਾਈਆ। ਔਰ ਪੂਜਾ ਕਿਹਦੀ ਕਰਨੀ ਹੈ? ਪੂਜਣ ਨੂੰ ਇੱਕੋ ਸੱਚਾ ਕਰਤਾਰ, ਜੋ ਕੁਦਰਤ ਦਾ ਮਾਲਕ ਨਜ਼ਰੀ ਆਈ ਹੈ। ਉਹ ਕੁਦਰਤ ਦਾ ਮਾਲਕ ਜਿਹੜਾ ਹੈ ਉਹ ਇਸ ਵੇਲੇ ਪ੍ਰਗਟ ਹੋ ਗਿਆ ਹੈ। ਤੇ ਇਹ ਲਿਖਤ ਜਿਹੜੀ ਹੈ ਇਹਦੇ ਵੀਜ਼ੇ ਦਾ ਵੀ ਜ਼ਿਕਰ ਆਉਂਦਾ ਹੈ। ਵੀਜ਼ਾ ਆਪਾਂ ਲੈਂਦੇ ਨਾ ਕੈਨੇਡਾ ਵਾਸਤੇ, ਕਨੇ- ਅਮਰੀਕਾ ਵਾਸਤੇ ਵੀ ਵੀਜ਼ਾ ਮਿਲ ਜਾਏ। ਕਿਸੇ ਨੇ ਸੱਚਖੰਡ ਦਾ ਵੀਜ਼ਾ ਵੀ ਲੈਣ ਦੀ ਕੋਸ਼ਿਸ਼ ਕੀਤੀ ਹੈ? ਨਹੀਂ ਕੀਤੀ। ਇੱਥੇ ਲਿਖਿਆ ਹੈ, ਮੁਹੰਮਦ ਸਾਹਿਬ ਨੂੰ ਕਹਿ ਰਹੇ ਆ ਕਿ ਜਰਾ ਉਸ ਨੂੰ ਤਕਲਾ ਲਾ ਕੇ ਨਿਜ਼ਾ ਮੁਹੱਬਤ ਮੁਹੰਮਦ ਬਿਨ ਅੱਖਾਂ ਤੋਂ ਅੱਖ ਉਠਾਈ ਆ। ਮੁਹੰਮਦ ਸਾਹਿਬ ਨੂੰ ਦੱਸਿਆ ਜਾ ਰਿਹਾ ਹੈ ਕਿਸੇ ਕੋਲ ਦਰਗਾਹ ਵਾਲਾ ਨਹੀਂ ਵੀਜ਼ਾ। ਹੁਣ ਵੀਜ਼ਾ ਤਾਂ ਤੁਹਾਨੂੰ ਪਤਾ ਹੀ ਹੈ ਕਿ ਵੀਜ਼ਾ ਦੂਜੇ ਜਗ੍ਹਾ ਦੇ ਦੇਸ਼ ਜਦੋਂ ਜਾਂਦੇ ਉਦੋਂ ਵੀਜ਼ਾ ਲੈਣਾ ਪੈਂਦਾ ਹੈ ਨਾ। ਤੇ ਸੱਚਖੰਡ ਦਾ ਵੀਜ਼ਾ ਕਿਹਨੂੰ ਮਿਲਿਆ? ਜਿਹੜੇ ਸੱਚੇ ਪਾਤਸ਼ਾਹ ਨੇ ਆਪਣੇ ਵੇਲੇ ਜਿਨ੍ਹਾਂ ਨੂੰ ਆਪਣੇ ਭਗਤ ਬਣਾ ਲਿਆ, ਉਹਨਾਂ ਤੋਂ ਵੀਜ਼ਾ ਮਿਲ ਗਿਆ। ਕਿਸੇ ਕੋਲ ਦਰਗਾਹ ਵਾਲਾ ਨਹੀਂ ਵੀਜ਼ਾ, ਵਜ਼ੂ ਕੀਤੇ ਕੰਮ ਕਿਸੇ ਨਾ ਆਇਆ। ਮੁਸਲਮਾਨ ਵਜ਼ੂ ਕਰਦੇ ਆ, ਉਹ ਕੋਈ ਕੰਮ ਨਹੀਂ ਆਉਣਾ। ਇਹ ਸੱਚਖੰਡ ਦਾ ਵੀਜ਼ਾ ਜੇਕਰ ਲੈਣਾ ਹੈ ਤੇ ਕਿਸ ਤਰ੍ਹਾਂ ਮਿਲੇਗਾ? ਉਹ ਤਾਂ ਪੂਰੇ ਸਤਿਗੁਰੂ ਤੋਂ ਮਿਲੇਗਾ। ਇੱਕ ਵਾਰ ਇੱਕ ਅੰਗਰੇਜ਼ ਫੋਰਨਰ ਸੱਚੇ ਪਾਤਸ਼ਾਹ ਕੋਲ ਬੈਠਾ ਸੀ ਤੇ ਆਪਣਾ ਖਜਾਨ ਸਿੰਘ ਜੀ ਜਿਹੜੇ ਡਾਇਰੈਕਟਰ ਸਾਹਿਬ ਉਹ ਵੀ ਬੈਠੇ ਸੀ। ਤੇ ਉਹ ਅੰਗਰੇਜ਼ ਪੁੱਛਦਾ ਹੈ ਕਿ who is ਸਤਿਗੁਰੂ, ਸਤਿਗੁਰੂ ਕੌਣ ਹੈ? ਸੱਚੇ ਪਾਤਸ਼ਾਹ ਕਹਿੰਦੇ ਖਜਾਨ ਸਿੰਘ ਨੂੰ ਦੱਸ ਦੇ ਇਹਨੂੰ ਸਤਿਗੁਰੂ ਕੌਣ ਹੈ। ਤੇ ਉਹ ਕਹਿੰਦੇ ਜੀ ਮੈਂ ਕਹਿੰਦਾ ਨਾ ਤੁਸੀਂ ਸਤਿਗੁਰੂ ਹੋ। ਸੱਚੇ ਪਾਤਸ਼ਾਹ ਇਹ ਗੱਲ ਠੀਕ ਹੈ, ਲੇਕਿਨ ਇਹਨੂੰ ਇੱਦਾਂ ਨਹੀਂ ਦੱਸਣਾ। ਇਹਨੂੰ ਕਹੋ ਕਿ ਸਤਿਗੁਰੂ ਉਹ ਹੈ ਜੋ ਕਿ ਜੰਮਦਾ ਤੇ ਮਰਦਾ ਨਹੀਂ ਹੈ, ਸਦਾ ਰਹਿਣ ਵਾਲਾ ਹੈ। ਉਹਨੇ ਅੰਗਰੇਜ਼ੀ 'ਚ ਦੱਸ ਦਿੱਤਾ ਡਾਇਰੈਕਟਰ ਸਾਹਿਬ ਨੇ ਕਿ ਸਤਿਗੁਰੂ ਉਹ ਹੈ ਜੋ ਕਿ ਜੰਮਦਾ ਮਰਦਾ ਨਹੀਂ ਹੈ। ਤੇ ਉਸ ਅੰਗਰੇਜ਼ ਨੇ ਉਸ ਵੇਲੇ ਮੱਥਾ ਟੇਕ ਦਿੱਤਾ, ਇਹ ਬਿਲਕੁਲ ਠੀਕ ਹੈ। ਤੇ ਚੇਤ ਦਾ ਮਹੀਨਾ ਵੀ ਕਹਿੰਦਾ ਹੈ ਕਿ ਅਸੀਂ ਕਿਹੜੇ ਸਤਿਗੁਰੂ ਨੂੰ ਮੰਨਣਾ ਹੈ? ਉਹ ਕਹਿੰਦਾ ਮੈਂ ਉਹ ਸਤਿਗੁਰੂ ਕਦੇ ਨਹੀਂ ਮੰਨਦਾ ਜਿਹੜਾ ਮਾਤਾ ਦੀ ਕੁੱਖੋਂ ਜੰਮਦਾ, ਦਸ ਦਸ ਮਾਸ ਅਗਨ ਵਿੱਚ ਰਖਾਈ ਆ। ਮੈਂ ਉਹ ਸਤ ਮੈਂ ਉਹ ਸਤਿਗੁਰੂ ਨੂੰ ਮੰਨਦਾ ਹੈ ਜਿਹੜਾ ਸਾਰੀ ਦੁਨੀਆ ਦਾ ਭਾਰ ਝੱਲਦਾ ਹੈ, ਜਿਹੜਾ ਸਾਡੀ ਆਤਮਾ ਦਾ ਪਰਮਾਤਮਾ ਹੈ, ਉਹ ਸਤਿਗੁਰੂ ਨੂੰ ਮੰਨਣਾ ਹੈ ਜੋ ਕਿ ਮੰਦਰ, ਮਸਜਿਦ, ਸ਼ਿਵ ਦਵਾਲੇ, ਮਠ, ਗੁਰਦੁਆਰਿਆਂ ਵਿੱਚ ਆਪਣੇ ਆਪ ਨੂੰ ਕਦੇ ਬੰਦ ਨਹੀਂ ਕਰਦਾ, ਉਹ ਸਤਿਗੁਰੂ ਨੂੰ ਮੰਨਣਾ ਹੈ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਧੁਰ ਦਾ ਵਰ, ਦਰ ਤੇਰੇ ਆਸ ਰਖਾਈ ਹੈ। ਅੱਗੇ ਦੱਸਿਆ ਕਿ ਪੁਰਖ ਅਕਾਲ ਕਹੇ ਚੇਤਾ, ਮੇਰਾ ਸ਼ਬਦ ਗੁਰੂ ਗੁਰੂ ਗੋਬਿੰਦ, ਗੋਬਿੰਦ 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 ਤਾਰ ਸਮਾਈ ਆ। ਉਹ ਗੁਰੂ ਗੋਬਿੰਦ ਹੈ ਜੋ ਕਿ ਆਦਿ ਤੋਂ ਅੰਤ ਤੱਕ ਅਨਾਦਿ ਬਿੰਦ, ਜਿਸ ਨੂੰ ਜਨਮੇ ਕੋਈ ਨਾ ਮਾਈਆ। ਉਹਨੂੰ ਗੋਬਿੰਦ ਨੂੰ ਵੀ ਕੋਈ ਜਨਮ ਦਾ ਨਹੀਂ ਹੈ, ਉਹ ਵੀ ਸਦਾ ਸਦਾ ਰਹਿਣ ਵਾਲਾ ਹੈ। ਇੱਕ ਵਾਰ ਗਿਆਨੀ ਜੀ ਨੂੰ, ਗਿਆਨੀ ਗੁਰਮੁਖ ਸਿੰਘ ਨੂੰ ਪੁੱਛਿਆ ਸੀ ਸੱਚੇ ਪਾਤਸ਼ਾਹ ਨੇ ਬਾਣੀ ਚੱਲਦੇ ਹੋਏ, ਗਿਆਨੀ ਜੀ ਦੱਸੋ ਗੋਬਿੰਦ ਕੌਣ ਹੈ? ਉਹ ਕਹਿੰਦੇ ਜੀ ਸੱਚੇ ਪਾਤਸ਼ਾਹ ਮੈਨੂੰ ਤਾਂ ਪਤਾ ਹੀ ਨਹੀਂ। ਤੇ ਸੱਚੇ ਪਾਤਸ਼ਾਹ ਕਹਿਣ ਲੱਗੇ ਉਹ ਗੋਬਿੰਦ ਸਦਾ ਰਹਿਣ ਵਾਲਾ ਹੈ, ਜਿਹੜਾ ਪਹਿਲਾਂ ਵੀ ਦੱਸਿਆ ਕਿ ਜਿਸ ਨੂੰ ਜੋ ਆਦਿ ਤੋਂ ਅੰਤ ਤੱਕ ਅਨਾਦਿ ਬਿੰਦ, ਜਿਸ ਨੂੰ ਜਨਮੇ ਕੋਈ ਨਾ ਮਾਈਆ, ਉਹ ਗੋਬਿੰਦ ਹੈ ਜਿਹੜਾ ਜੁਗ ਜੁਗ ਸੰਸਾਰ ਵਿੱਚ ਖੇਲ ਕਰਦਾ ਹੈ। ਇਸ ਕਰਕੇ ਦੱਸਿਆ ਹੈ ਕਿ ਸਤਿਗੁਰ ਸੱਚਾ ਮਨ ਮੰਨੀਏ ਮਾਨਸ ਜਨਮ ਦੇ ਸਵਾਰ। ਉਹ ਸਤਿਗੁਰ ਨੂੰ ਮੰਨ ਲਿਓ ਜਿਹੜਾ ਮਾਨਸ ਜਨਮ ਸਵਾਰ ਦੇ। ਸਤਿਗੁਰ ਸੱਚਾ ਧੰਨ ਧੰਨੀਏ ਦੇਵਨਹਾਰ ਦਾਤਾਰ, ਸਤਿਗੁਰ ਸਾਚਾ ਸ਼ਰਨ ਲਗ ਬੇੜਾ ਬੰਨੀਏ। ਉਹਦੀ ਸ਼ਰਨ ਚ ਲੱਗ ਕੇ ਬੇੜਾ ਬੰਨਿਆ ਜਾ ਸਕਦਾ, ਚੁਰਾਸੀ ਪਾਰ ਹੋ ਸਕਦੇ, ਅਦਰਵਾਈਜ਼ ਨਹੀਂ। ਸਤਿਗੁਰ ਸੱਚਾ ਜਾਣੀਏ ਜੋ ਨਿਜ ਨੇਤਰ ਦੇਵੇ ਦਰਸ ਦੀਦਾਰ। ਸਤਿਗੁਰ ਸੱਚਾ ਜਾਣੀਏ ਜੋ ਅੰਮ੍ਰਿਤ ਰਸ ਬਖਸ਼ੇ ਠੰਡਾ ਠਾਰ। ਸਤਿਗੁਰ ਸੱਚਾ ਜਾਣੀਏ ਜੋ ਲੇਖਾ ਮੁਕਾਏ ਨੌ ਦਵਾਰ। ਇਹ ਨੌ ਦਵਾਰ ਦਾ ਲੇਖਾ ਹੀ ਨਹੀਂ ਮੁੱਕਦਾ, ਦਾ ਉੱਥੇ ਨੌ ਦਵਾਰ ਦੇ ਉੱਤੇ ਤਾਂ ਕੋਈ ਜਾਂਦਾ ਹੀ ਨਹੀਂ। ਸੱਚੇ ਪਾਤਸ਼ਾਹ ਨੇ ਇੱਕ ਹੋਰ ਬਾਣੀ 'ਚ ਲਿਖਿਆ ਹੈ, ਜਿਨ੍ਹਾਂ ਨੇ ਨੌ ਦੁਆਰੇ ਪਾਰ ਨਹੀਂ ਕੀਤੇ ਗੇਟ, ਇਹ ਨੌ ਦਿਨ ਪਾਰ ਨਹੀਂ ਨਾ ਕੀਤਾ ਜਿਨ੍ਹਾਂ ਨੇ, ਗੈਟ ਆਊਟ ਕਰਕੇ ਬਾਹਰ ਦੇ ਕਢਾਈ ਆ ਉਹਨਾਂ ਨੂੰ, ਚਲੋ ਬਾਹਰ ਤੁਸੀਂ ਚਲੋ ਧਰਮਰਾਜ ਕੋਲ। ਇਸ ਕਰਕੇ ਦੱਸਿਆ ਹੈ ਕਿ ਸਤਿਗੁਰ ਸੱਚਾ ਜਾਣੀਏ ਜੋ ਮਾਨਸ ਜਨਮ ਦੇ ਸਵਾਰ। ਸਤਿਗੁਰ ਸੱਚਾ ਜਾਣੀਏ ਜੋ ਲੱਖ ਚੁਰਾਸੀ ਵਿੱਚੋਂ ਕੱਢੇ ਬਾਹਰ। ਲੱਖ ਚੁਰਾਸੀ ਚੋਂ ਬਾਹਰ ਕੌਣ ਕੱਢੇ? ਸਤਿਗੁਰ ਸੱਚਾ ਹੀ ਹੈ। ਸੱਚ ਸਤਿਗੁਰ ਸੱਚਾ ਜਾਣੀ ਜੋ ਸੱਚਖੰਡ ਵਿਖਾਏ ਸੱਚ ਦੁਆਰ। ਅੱਗੇ ਹੈਗਾ ਲਾਸਟ ਵਿੱਚ, ਇੰਨਾ ਟਾਈਮ ਨਹੀਂ ਹੈਗਾ, ਹੈ ਤਾਂ ਬਹੁਤ ਲਿਖਤ ਲੰਬੀ ਹੈ, ਕਿ ਜਿੱਥੇ ਜਿਸ ਸਰੀਰ ਵਿੱਚ, ਜਿਸ ਸੰਭਲ ਨਗਰ ਵਿੱਚ ਉਹ ਨਿਰਗੁਣ ਤਾਰ ਪ੍ਰਗਟ ਹੋ ਗਈ ਆ, ਜਿਸ ਨੇ ਆਪਣਾ ਪ੍ਰਗਟਾਵਾ ਸੰਭਲ ਨਗਰ ਵਿੱਚ ਕੀਤਾ ਪੂਰਨ ਪਰਮੇਸ਼ਰ ਦੇ ਰੂਪ ਵਿੱਚ, ਜਿੱਥੇ ਨਿਰਗੁਣ ਤਾਰ ਵਸੇ ਪ੍ਰਭ ਦੀ ਸ਼ਕਤ, ਸ਼ਹਿਨਸ਼ਾਹ ਆਪਣਾ ਰੰਗ ਰੰਗਾਈ ਆ, ਜਿਸ ਦਾ ਹੁਕਮ ਸੰਦੇਸ਼ਾ ਤਾਰ ਅਗੰਮੀ ਵਸਤ ਅਮੋਲਕ ਆਪ ਟਿਕਾਈ ਆ, ਉਸ ਦੇ ਨਾਲ ਕਾਹਦੀ ਹਸਦ? ਵੀ ਜੇ ਉਹ ਪ੍ਰਗਟ ਹੋਈ ਗਿਆ ਤਾਂ ਹਸਦ ਕਾਹਦੀ ਉਹਦੇ ਨਾਲ? ਵੈਰ ਭਾਵ ਵਿੱਚ ਹੱਥ ਕੁਛ ਨਾ ਆਈ ਆ, ਜਿਸ ਵਿੱਚ ਜੋਤ ਨਿਰੰਕਾਰਾ ਨਿਰਗੁਣ ਹੋ ਜਾਏ ਮਸਤ। ਉੱਥੇ ਨਿਰਗੁਣ ਦੌਰ ਦਾ ਪ੍ਰਗਟਾਵਾ ਹੋਇਆ ਸੰਭਲ ਨਗਰ ਵਿੱਚ। ਮਿਹਰਬਾਨ ਆਪਣੀ ਖੁਸ਼ੀ ਮਨਾਈ ਆ, ਉਹ ਖੇਲ ਵਿਖਾਏ ਉੱਤੇ ਫਰਸ਼, ਸਾਖਿਆਤ ਖੇਲ ਦਿਖਾਇਆ ਅਕਾਲ ਪੁਰਖ ਨੇ, ਫਰਸ਼ ਦੇ ਉੱਪਰ ਆਪਣੀ ਤਾਰ ਪ੍ਰਗਟਾਈ ਆ। ਅੱਗੇ ਦੱਸਿਆ ਹੈ ਜੋ ਜੋ ਸੰਭਲ ਬੈਠਾ ਨੂਰ ਕਰ ਰੁਸ਼ਨਾਈ, ਪੂਰਨ ਜੋਤ ਦਾ ਪੂਰਨ ਪ੍ਰਕਾਸ਼ ਜਿਹਨੇ ਕੀਤਾ ਹੈ, ਨੂਰ ਨੂਰਾਨਾ ਡਗਮਗਾਈਆ, ਜਿਸ ਦਾ ਸ਼ਬਦ ਸ਼ਬਦ ਗੁਰਦੇਵ ਦੇਵੇ ਦੁਹਾਈ, ਉਹ ਸ਼ਬਦੀ ਧਾਰ ਵਿੱਚ ਖੇਲ ਕਰਦਾ ਹੈ। ਅਗੰਮੀ ਸਤਿਗੁਰੂ ਸ਼ਬਦ ਦਾ ਤੁਰ ਫਰਮਾਨ ਸ਼ਬਦ ਧਾਰ ਵਿੱਚ ਪ੍ਰਗਟ ਕੀਤਾ ਗਿਆ। ਦੋ ਜਹਾਨਾਂ ਕਰੇ ਸੁਣਵਾਈਆ, ਜਿਹੜਾ ਦੋ ਜਹਾਨ ਦੀ ਸੁਣਵਾਈ ਕਰੇ ਉਸ ਸਾਹਿਬ ਦੇ ਨਾਲ ਕਾਹਦੀ ਲੜਾਈ, ਜੋ ਸਭ ਦਾ ਮਾਲਕ ਹੈ ਉਹਦੇ ਨਾਲ ਕਾਹਦੀ ਲੜਾਈ ਹੈ। ਇਸ ਕਰਕੇ ਅੰਤ ਵਿੱਚ ਇੱਥੇ ਮੈਂ ਸਮਾਪਤੀ ਕਰਦਾ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ।